ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਤੁਸੀਂ ਸੋਚ ਰਹੇ ਹੋਵੋਗੇ ਇਹ ਵੀਡੀਓ ਕਾਫੀ ਦੇਰ ਬਾਅਦ ਆ ਰਹੀ ਹੈ। ਹਾਂਜੀ, ਇਸ ਦਾ ਕਾਰਨ ਇਹ ਸੀ ਕਿ ਮੇਰੇ ਪੇਪਰ ਵੀ ਹੋ ਰਹੇ ਸੀ ਤੇ ਮੇਰੀ ਫੈਮਿਲੀ ਨੇ ਕਿਹਾ ਕਿ ਪਹਿਲਾਂ ਪੇਪਰ ਦੇ ਲਓ, ਫਿਰ ਵਲੋਗਿੰਗ ਦਾ ਕੰਮ ਵੀ ਸ਼ੁਰੂ ਕਰ ਲਿਓ ਫਿਰ। ਤੇ ਹੁਣ ਮੇਰੇ ਅੱਜ ਪੇਪਰ ਜੀ ਹੋ ਗਏ ਨੇ ਖਤਮ ਤੇ ਮੈਂ ਦਾਦਕੇ ਵੀ ਆ ਚੁੱਕਿਆ ਆਂ। ਤੇ ਇਸ ਕਰਕੇ ਆਪਾਂ ਵੀਡੀਓ ਬਣਾਉਣੀ ਫੇਰ ਕਰ ਦਾਂਗੇ ਚਾਲੂ। ਤੇ ਇਸ ਵੀਡੀਓ ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓ ਜਿੰਨੀਆਂ ਪਿਛਲੀ ਵੀਡੀਓ ਨੂੰ ਦਿੰਦੇ ਹੁੰਦੇ ਜੇ। ਤੇ ਇਸ ਦੇ ਵਿੱਚ ਮੈਂ ਵੀਡੀਓ ਨਹੀਂ ਬਣਾਈ ਜਦੋਂ ਮੇਰੇ ਪੇਪਰ ਚੱਲਣ ਡਏ ਸੀ, ਪਰ ਮੈਂ ਸ਼ਾਰਟ ਅਪਲੋਡ ਕਰਦਾ ਸੀ ਡੇਲੀ ਤੇ ਤੁਸੀਂ ਉਹਨਾਂ ਨੂੰ ਵੀ ਕਾਫੀ ਪਿਆਰ ਦਿੰਦੇ ਰਹੇ। ਤੇ ਫਰਵਰੀ ਮੰਥ 'ਚ ਮੈਂ ਤੁਹਾਨੂੰ ਆਪਣੀ ਫੈਮਿਲੀ ਨਾਲ ਵੀ ਮਿਲਾਵਾਂਗਾ। ਉਸ ਦੇ ਨਾਲ ਨਾਲ ਸਾਨੂੰ ਫਰਵਰੀ ਮੰਥ 'ਚ ਇੱਕ ਵਿਆਹ ਵੀ ਹੈ ਤੇ ਉਸ ਦੇ ਬਾਰੇ ਤੁਹਾਨੂੰ ਸਾਰਾ ਮੇਰੇ ਦਾਦੂ ਜੀ ਦੱਸਣਗੇ। ਲਓ ਜੀ, ਮਿਲੋ ਹੁਣ ਮੇਰੇ ਦਾਦੂ ਜੀ ਨਾਲ। ਦਾਦੂ ਜੀ ਆ ਚੁੱਕੇ ਹਨ। ਤੇ ਫਰਵਰੀ ਮਹੀਨੇ 'ਚ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਸਾਡਾ ਆ ਵਿਆਹ, ਮਤਲਬ ਮੇਰਾ ਨਹੀਂ ਆ, ਹੋਰ ਕਿਹਦਾ ਆ। ਤੇ ਉਹਦੇ ਬਾਰੇ ਤੁਹਾਨੂੰ ਹੁਣ ਮੇਰੇ ਦਾਦੂ ਜੀ ਦੱਸਣਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਆਹ ਜਿਹੜਾ ਸਾਡਾ ਇਹ ਹੁਣ ਆਇਆ ਨਾ, ਇਹ ਸਾਡੀ ਪੀੜ੍ਹੀ ਦੇ ਵਿੱਚ ਅਖੀਰਲਾ ਵਿਆਹ ਵਾ।
ਠੀਕ।
ਯਾਨੀ ਕਿ ਉਹੋ ਸਾਡੇ ਭਣੇਵੇਂ ਦਾ ਵਿਆਹ ਵਾ, ਉਹਦੇ ਨਾਨਕੇ ਆ ਇੱਥੇ ਤੇ ਉਹ ਭਣੇਵਾਂ ਵਾ ਸਾਡਾ। ਤੇ ਬਾਕੀ ਤੇ ਅਸੀਂ ਸੱਜੇ ਖੱਬੇ ਸਾਰੇ ਹੀ, ਜਿੰਨੀ ਪੀੜ੍ਹੀ ਦੇ ਵਿੱਚ ਵਿਆਹ ਸਾਰੇ ਕਰ ਦਿੱਤੇ ਆ। ਇਹ ਮੁੰਡਾ ਇੱਕ ਰਹਿੰਦਾ ਵਾ ਤੇ ਇਹ ਬਾਹਰ ਵਾ, ਹੁਣ ਆਉਣ ਵਾਲਾ ਵਾ ਪੰਜਾਂ ਚੌਹਾਂ ਦਿਨਾਂ ਨੂੰ। ਤੇ ਇਹਦੇ 'ਚ ਨਾਲੇ ਵਿਆਹ ਕਰਾਂਗੇ, ਨਾਲੇ ਤੁਸੀਂ ਮੌਜ ਮਸਤੀ ਕਰਿਓ। ਤੇ ਬਾਕੀ ਲੀੜਾ ਕੱਪੜਾ ਹੁਣ ਬਣਾਉਣੇ ਆ ਤੇ ਜੋ ਜੋ ਬਣਦਾ ਉਹਨਾਂ ਦਾ, ਉਹਨਾਂ ਨੂੰ ਬਣਾ ਕੇ ਦਿੰਨੇ ਆ। ਨਾਨਕੇ ਜੋ ਹੋਏ। ਹਾਂਜੀ। ਤੇ ਸਾਡਾ ਫਰਜ਼ ਬਣਦਾ ਬਈ।
ਬਣਦਾ, ਬਣਦਾ।
ਤੇ ਬਾਕੀ ਵਿਆਹ ਤੇ ਹੁਣ ਓਦਾਂ ਇੱਕ ਦੋਵਾਂ ਦਿਨਾਂ ਦਾ ਵਿਆਹ ਕਾਹਦਾ ਵਾ, ਵਿਆਹ ਤੇ ਹੁੰਦੇ ਸੀ ਪਿੱਛੇ। ਪਿੱਛੇ ਵਿਆਹ ਵੇਖਣੇ ਚਾਰ ਚਾਰ ਦਿਨ, ਪੰਜ ਪੰਜ ਦਿਨ। ਤੇ ਪਹਿਲਾਂ ਤੇ ਬਰਾਦਰੀ ਨੇ ਰੋਟੀਆਂ ਖਵਾ ਲੈਣੀਆਂ।
ਠੀਕ ਆ।
ਵਿਆਹ ਵਾਲੇ ਘਰ, ਉਹ ਹਫ਼ਤਾ ਤੇ ਉਹ ਲੰਘ ਜਾਂਦਾ ਹੁੰਦਾ ਸੀ। ਮੁੜ ਕੇ ਲੋਕਾਂ ਨੇ ਆ ਹੁਣ ਵਿਆਹ ਡੈ ਪਏ ਪੈਲਸਾਂ 'ਚ ਕਰਨ, ਤੇ ਲੋਕੀ ਘਰ ਹੀ ਵਿਆਹ ਕਰਦੇ ਹੁੰਦੇ ਸੀ। ਤੇ ਹੁਣ ਪੈਲਸਾਂ 'ਚ ਕਰਨ ਡੈ ਪਏ ਆ ਤੇ ਪੈਲਸਾਂ 'ਚ ਹੀ ਸਿੱਧੇ ਪਹੁੰਚਦੇ ਆ ਤੇ ਪੈਲਸਾਂ 'ਚੋਂ ਹੀ ਘਰੋਂ ਘਰ ਦੌੜ ਜਾਂਦੇ ਆ। ਤੇ ਹੁਣ ਵਿਆਹ ਕਾਹਦੇ ਆ? ਇਹ ਤੇ ਆ ਬਸ ਦੌੜ ਭੱਜ ਹੀ।
ਨਾਲੇ ਜਦੋਂ ਆਪਾਂ ਆਉਣ ਲੱਗੇ ਸੀ ਨਾ ਅੱਜ, ਮੰਮਾ ਜੀ ਮੈਨੂੰ ਪਤਾ ਨਹੀਂ ਕੀ ਕਹਿਣ ਡੇ ਵੀ ਦਾਦੂ ਤੇਰੇ ਕਹਿਣ ਡੇ ਆ ਜਾ ਕੱਪੜੇ ਕੁਪੜੇ, ਉਹ ਵੀ ਗੱਲ ਦੱਸ ਦਿਓ।
ਉਹ ਮੈਂ ਫਿਰ ਫੋਨ ਇਹਨੂੰ ਕੀਤਾ ਸੀ ਨਾ। ਅੱਛਾ। ਮੈਂ ਕਿਹਾ ਵੀ ਆ ਕੇ ਤੇ ਕੱਪੜੇ ਬਣਾ ਲਾ ਜਿੱਦਾਂ ਦੇ ਬਣਾਉਣੇ ਆ। ਤੇ ਇਹ ਆਂਹਦੀ ਸੀ ਵੀ ਮੇਰਾ ਟਾਈਮ ਨਹੀਂ ਗਾ।
ਠੀਕ ਆ।
ਤੇ ਮੈਂ ਆ ਲੀੜੇ ਸੀਣ ਵਾਲੇ ਆ, ਉੱਥੇ ਸਿਲਾਈ ਜੋ ਕਰਦੀ ਐ। ਤੇ ਉਹ ਇਸ ਕਰਕੇ ਇਹ ਨਾ کردی سی تے میں فیر آکھیا وی ایہہ بھاویں بھلکے آ جائیں تے پرسوں آ جائیں، اپنا ٹائم ویکھ لا، تے ایہہ تیرے بناں تے بناؤنے نہیں کسے نے، ایہہ تینوں آؤنا پینا۔ تے مڑ کے فیر ایہنے تیرے پاپے نوں فون کر کے پچھ لیا۔ تے اوہ آہندا وی جاؤ۔
ہاں، اوہنے تاں کہہ دینا اوہنے وچارے نے۔
آہو، تے اوہنے آکھنا سیگا کہ وی جاؤ فیر بناؤ گے۔ تے ہن ایہہ آپے بھلکے بنا لین، جدوں مرضی بنا لین، آئی آ ہن بنا لین گے۔ تے باقی ویاہ دے وچ فیر جیہڑی موج مستی اوہ وی وکھا لاں گے وی ہن کی ہوندا وا۔
مطلب اوہ کی کارن سی وی مما دے بناں تسیں سوٹ کوئی نہیں بناؤنا؟
بھئی ایہہ میری وڈی نونہہ، جیہڑی تیری ماں وا۔ ہاں جی۔ تے ایہدے بناں تے اسیں کوئی کم وی نہیں نا کردے۔
ٹھیک آ۔
ایہنوں پہلاں دسنا ہوندا وی آہ کم کرنا تے توں آ۔ ایہہ کردی آ، فیر بھاویں سارے نال چل پین، کوئی گل نہیں۔ تے صلاح نال کرنا چاہیدا نا کم۔
ہاں جی، اوہ گل ہیگی آ۔
جو کسے دے دماغ چ کوئی گل آؤندی، کسے دے چ کوئی، کسے دا کوئی رہ ای جاوے، بھاویں اوتھے 500 روپئیے دا سوٹ ہووے، رہ جے نا اک، تے آہندیاں ہوندیاں بڑھیاں، لے اوہدا نہیں اوہ لیاندا۔ آہو۔ آہو۔
ایہہ بڑی گیم چھیڑدی بعد چ۔
آہو، فیر ایہہ کر کے میں آکھیا چلو ایہہ آپ ای ویکھ لوگی، جیہڑا جیہڑا لینا لے لوگی۔ تے ایہنوں گھلاواں گے تے جا کے لے آؤ جنے لیاؤنے آ۔ اسیں تے ویاہ ویکھن والے آں۔
نا با، تے چل جانا ایداں جیہڑے کپڑے لیا کے دؤ گے۔
آ کپڑے نہیں لے لاں گے، کیوں اسیں وی لواں گے کہ اسیں کیوں نہیں لینے؟
اوہ پر فیر مرضی دے لینے پینے نا۔ ایہہ گل آ نا اڈی تے نے فیر۔
کوئی نہیں، جداں دے آکھیں گا پت اوداں دے لے داں گے کہ کپڑیاں دی کیہڑی گل آ۔
کدوں کپڑے جانا فیر ہن لین مما نے، کدوں کو جانا سوٹ سوٹ وغیرہ؟
ایہہ ویکھ لین، صلاح کر لین، میرے ولوں سویرے ای چلے جان۔
کتھے جانا؟
ایہہ بٹالیوں لے لین، ایہہ امبرسروں لے لین، ایہہ جتھوں مرضی جا کے لے آؤن، بئی چل جان تے لے آؤن جا کے، کہ میں تھوڑی جانا وا، میں کی کرنا اوتھے؟
اوہ وی گل ہیگی، سوٹ ای سوانے ایہناں نے۔
آہو، اپنی مرضی دے آپے لے آؤن گیاں ایہہ۔
جداں تسیں کہیا وی
تیری ماسی چل جوگی یا ایہہ چل جوگی۔
تے تسیں جداں کہن ڈئے جے وی پاپا نوں پچھنا پینا، پاپا دا تے پہلاں ای پتا سی، اوہناں وچاریاں نے تے ہاں ای کہنی۔
ایہہ فیر اوہدا ڈیوٹی دا کم آ بئی پچھن دا تے حق ہیگا۔
پچھن دا تے حق ہیگا، پر ایہہ تے پتا سی ہاں ای کہنا وا۔
پچھن دا حق ہیگا وا، پچھیا آکھنا تے اوہنے کچھ نہیں گا وی مینوں پچھیا نہیں، تے پچھن دا تے حق ہیگا نا۔
ہاں جی۔
پچھ لیا تے اوہدے ولوں ہن چھٹی ہو گئی، ہن بھاویں 2 دن لگ جان۔
ہاں، اوہ وی گل ہیگی۔
آہو، تے اوہنوں وی پتا وا وی ایہہ لیڑا لتا بناؤنا اوہناں نے تے گئے آ۔ پر اک گل آ، صرف اوکھا سونا ای آ، لیڑے نہیں کہ اوکھے۔ سونا جیہڑا لیندے آ، اوہ وی پاؤندے آ۔
اوہ تے پاؤنے۔
اوہ سانوں وی پاؤنا پینا نا وی منڈے نے جدوں کھاریوں تارنا
تے اک بنے نانکا پروار فیر تے کم بندا۔
اوہ چل تاں کی آ، ہن اک وا پا دیاں گے، جو آکھوگا پا داں گے، بنا لاں گے، کوئی گل نہیں۔ بھاویں مہنگا تے ہن کی کریے فیر۔
ہاں جی۔
بیبیاں پتا کی آکھ دیندیاں، لاج نہیں رہندی۔ ایہہ جے سونا نہ نا پائیے تے ایہہ لاج نہیں رہندی، ایہہ پاؤنا ای پیندا۔ چلو ہن دوجیاں نوں پائے، ایہنوں وی پا داں گے۔
ہاں جی۔
آہو، جو آکھن گیاں بنا داں گے۔
تے ਹੁਣ ਜਿੱਦਾਂ ਕਿ ਆਪਾਂ ਸਾਡੀ ਪੂਰੀ ਫੈਮਿਲੀ ਦਿਖਾਉਣੀ ਆ ਹੁਣ, ਉਹ ਫਰਵਰੀ ਚ ਵੀ ਕਿਹੜੀ ਕੁ ਤਰੀਕ ਦੇ ਲਾਗੇ ਸ਼ਾਗੇ ਦਿਖਾਈਏ? ਵਿਆਹ ਤੋਂ ਪਹਿਲਾਂ ਰਿਵੀਲ ਕਰ ਦਈਏ ਫਿਰ?
ਵਿਆਹ ਤੋਂ ਪਹਿਲਾਂ ਜੇ ਸਾਰੇ ਇਕੱਠੇ ਹੋ ਜਾਣਗੇ ਤੇ ਫਿਰ ਪਹਿਲਾਂ ਵਿਖਾਲ ਦਾਂਗੇ।
ਮਤਲਬ ਵੀ ਜਦੋਂ ਮਤਲਬ ਪਾਪਾ ਆ ਗਏ ਘਰ ਛੁੱਟੀ ਲੈ ਕੇ, ਉਦੋਂ ਦਿਖਾ
ਤੇ ਵਿਆਹ ਦੇ ਵਿੱਚ ਤੇ ਇਕੱਠੇ ਹੋਣੇ ਹੀ ਹੋਣੇ ਆ ਸਾਰੇ।
ਆਹੋ, ਤੇ ਮਤਲਬ ਵਿਆਹ ਵੇਖ ਕੇ ਜਾਂ ਉਹ ਤੋਂ ਇੱਕ ਦੋ ਦਿਨ ਪਹਿਲਾਂ ਦਿਖਾ ਦਾਂਗੇ ਫਿਰ।
ਕੋਈ ਗੱਲ ਨਹੀਂ, ਉਹ ਪਹਿਲਾਂ ਵਿਖਾਲ ਲਾਂਗੇ, ਕੋਈ ਗੱਲ ਨਹੀਂ।
ਠੀਕ।
ਜਿੱਦਾਂ ਤੂੰ ਆਖੇਂਗਾ ਬਈ ਉਦਾਂ ਹੀ ਕਰ ਲਾਂਗੇ। ਮੈਂ ਤੇ ਤੇਰੀ ਗੱਲ ਮੰਨਣੀ ਆ, ਜਿੱਦਾਂ ਤੂੰ ਆਹਨਾ ਮੈਂ ਤੇ ਉਦਾਂ ਹੀ ਕਰਨਾ।
ਚੱਲ ਕੋਈ ਦਿਖਾ ਫਿਰ।
ਆਹੋ। ਹੋਰ ਸੁਣਾ ਤੂੰ ਵੀ ਦੱਸ, ਹੋਰ ਜੇ ਕੋਈ ਲੈਣਾ ਤੂੰ, ਜੋ ਲੈਣਾ ਤੂੰ ਲੈ ਲਈਂ, ਮੈਨੂੰ ਦੱਸ ਨਾ ਵੀ ਕੀ ਲੈਣਾ, ਮੈਂ ਤੈਨੂੰ ਉਹੋ ਹੀ ਲੈ ਦੂੰਗਾ।
ਉਹ ਬਾਅਦ ਚ।
ਪੈਸੇ ਲੈ ਲਈਂ ਤੇ ਚੁੱਪ ਕਰਕੇ ਲੈ ਆਵੀਂ ਜਾ ਕੇ ਜੋ ਲਿਆਉਣਾ।
ਕਿਸੇ ਨੂੰ ਦੱਸਣਾ ਨਹੀਂ, ਆਪਾਂ ਆਪੇ ਲੈਣ ਜਾਣਾ ਦੋਵੇਂ ਜਣੇ।
ਦੋਵੇਂ ਜਣੇ ਚੱਲਾਂਗੇ ਚੁੱਪ ਕਰਕੇ।
ਆਹੋ।
ਚੱਲ ਠੀਕ ਐ, ਏਦਾਂ ਹੀ ਕਰ ਲਾਂਗੇ। ਮੈਂ ਚੱਲ ਫਿਰੂੰ, ਮੈਨੂੰ ਲੈ ਜਾਈਂ ਚੜ੍ਹਾ ਕੇ ਮੋਟਰਸਾਈਕਲ ਤੇ।
ਠੀਕ।
ਆਹੋ, ਤੇ ਲੈ ਲਈਂ ਜੋ ਲੈਣਾ ਉੱਥੋਂ ਜਾ ਕੇ।
ਦੂਜੀ, ਜਿੱਦਾਂ ਤੁਸੀਂ ਮੈਨੂੰ ਦੱਸਿਆ ਵੀ ਜਿਹੜੇ ਪਹਿਲੇ ਵਿਆਹ ਹੁੰਦੇ ਸੀ, ਉਹ 4-4, 5-5 ਦਿਨਾਂ ਦੇ ਹੁੰਦੇ ਸੀ, ਹਨਾ?
ਉਹ ਉਦੋਂ 4 ਦਿਨ, ਦੋ ਦੋ ਦਿਨ ਰਾਤ ਜੰਜ ਰਹਿੰਦੀ ਹੁੰਦੀ ਸੀ, ਤਿੰਨ ਤਿੰਨ ਦਿਨ, ਦੋ ਦੋ ਦਿਨ ਰਹਿੰਦੀ ਹੁੰਦੀ ਸੀ।
ਚਲੋ, ਉਹ ਵੀ ਛੱਡੋ। ਜਦੋਂ ਮੇਰੇ ਪਾਪਾ ਦਾ ਵਿਆਹ ਹੋਇਆ, ਉਹਦੇ ਬਾਰੇ ਦੱਸੋ, ਪਾਪਾ ਦਾ ਵਿਆਹ ਕਿਹੜੇ ਢੰਗ, ਮਤਲਬ ਕਿੱਦਾਂ ਹੋਇਆ? ਉਹ ਵੀ ਪੁਰਾਣੇ ਸਮੇਂ ਦਾ ਹੀ ਹੋ ਗਿਆ ਉਹ ਵੀ।
ਉਹ ਨਹੀਂ, ਏਡਾ ਪੁਰਾਣਾ ਨਹੀਂ, ਉਹ ਅਜੇ ਨਵਾਂ ਹੀ ਸੀਗਾ।
15 ਉਦੋਂ ਸਾਲ।
ਮਿਲਣੀਆਂ ਤੇ ਪਹਿਲਾਂ ਵੀ ਹੁੰਦੀਆਂ ਸੀ, ਪਰ ਇਹ ਮਿਲਣੀਆਂ ਵਾਹਵਾ ਹੁੰਦੀਆਂ, ਪੰਜ ਛੇ ਮਿਲਣੀਆਂ ਹੁੰਦੀਆਂ ਹੁੰਦੀਆਂ, ਸੱਤ ਅੱਠ ਵੀ ਕਰ ਲੈਂਦੇ ਸੀ। ਤੇ ਹੁਣ ਮਿਲਣੀਆਂ ਤੇ ਹੁਣ ਵੀ ਹੁੰਦੀਆਂ ਵਾ, ਪਰ ਹੁਣ ਮਹਿੰਗਾਈ ਦੇ ਸਮੇਂ ਨਾਲ ਮੈਂ ਤੇ ਆਹਨਾ ਵੀ ਏਦਾਂ ਚੱਲਣਾ ਚਾਹੀਦਾ ਵਾ ਵੀ 10-20 ਬੰਦੇ ਜਾਣ ਤੇ ਕੁੜੀ ਵਿਆਹ ਕੇ ਘਰ ਲੈ ਆਉਣ, ਨਾ ਕਿਸੇ ਕੋਲ ਕੋਈ ਚੀਜ਼ ਲੈਣ ਤੇ ਨਾ ਦੇਣ। ਨਾ ਆਹ ਜਿਹੜੇ ਆਹ ਲੀੜੇ ਲਾੜੇ ਬਣਾ ਕੇ ਦਿੰਦੇ, ਮੈਂ ਤਾਂ ਆਹਨਾ ਇਹ ਵੀ ਨਹੀਂ ਦੇਣੇ ਚਾਹੀਦੇ। ਇਹ ਕੀ ਕਰਨੇ ਆ? ਬੀਬੀਆਂ ਨਾਰਾਜ਼ ਹੋ ਜਾਂਦੀਆਂ ਵਾ। ਆਹੋ। ਬੀਬੀਆਂ ਦਾ ਕਰਕੇ ਇਹ ਕੰਮ ਸਾਰਾ ਹੁੰਦਾ।
ਤਾਂ ਗਈ ਨਹੀਂ ਹਲੇ, ਅਮੀਰੀ ਤਾਂ ਵੀ ਪਾ ਲੈਨੇ ਆ।
ਤੇ ਕੱਪੜੇ ਚਾਰ ਬਣਾਵੇ ਤੇ ਕੁੜੀ ਵਿਆਹ ਕੇ ਘਰ ਲੈ ਆਵੇ, ਉਹ ਮੈਂ ਤੇ ਉਹ ਗੱਲ 'ਚ ਰਾਜੀ। ਉਹ ਅਗਲਾ ਘਰ ਵੀ ਬਚਿਆ ਰਹੇ ਤੇ ਆਪਣਾ ਵੀ ਬਚਿਆ ਰਹੇ, ਕਿਸੇ ਦਾ ਖਰਚ ਨਾ ਹੋਵੇ। ਤੇ ਮੈਂ ਤੇ ਏਦਾਂ ਰਾਜੀ ਹਾਂ। ਤੇ ਤੇਰਾ ਏਦਾਂ ਹੀ ਗਾਂਹ ਕਰਾਂਗੇ ਨਾ ਹੋਵੇ। ਮੇਰਾ ਇਰਾਦਾ ਤੇ ਇਹੋ ਹੀ ਆ ਵੀ ਪੰਜ ਸੱਤ ਜਾਣੇ ਘਰ ਦੇ ਜਾਈਏ ਤੇ ਕੁੜੀ ਵਿਆਹ ਕੇ ਲੈ ਆਈਏ। ਪਰ ਅਜੇ ਮੈਂ 3 ਕੁ ਸਾਲ ਨਹੀਂ ਕਰਨਾ, 4 ਸਾਲ ਨਹੀਂ ਕਰਨਾ ਅਜੇ। ਉਹ ਸੋਨਾ ਮਹਿੰਗਾ ਵਾ, ਅਸੀਂ ਕਿਸੇ ਕੋਲ ਲੈਣਾ ਨਹੀਂ ਗਾ, ਨਾ ਕਿਸੇ ਨੂੰ ਦੇਣਾ ਵਾ। ਸਾਨੂੰ ਉਹ ਕੁੜੀ ਸੋਨਾ ਵਾ ਜਿਹੜੀ ਲੈ ਆਉਣੀ ਆ, ਬਸ ਜਿੰਨੇ ਰੋਟੀ ਟੁੱਕ ਦੇਣਾ ਬਣਾ ਕੇ, ਉਹੋ ਹੀ ਸੋਨਾ ਵਾ। ਅਸੀਂ ਕੀ ਕਰਨਾ ਉਹ ਸੋਨਾ ਪਾ ਕੇ? ਉਹ ਉੱਥੇ ਤੁਰੇ ਜਾਂਦਿਆਂ ਨੂੰ ਜਾ ਕੇ ਲੁਟੇਰੇ ਪੈਂਦੇ ਤੇ ਖੋਹ ਲੈਂਦੇ ਆ। ਉਹ ਨਾਲੇ ਆਪਣੇ ਕੰਨ ਵਢਾਉਣੇ ਤੇ ਨਾਲੇ ਸੋਨਾ, ਉਹਦੇ ਨਾਲੋਂ ਉਦਾਂ ਨਹੀਂ ਚੰਗਾ? ਚੁੱਪ ਕਰਕੇ ਰਾਹੇ ਤੁਰਿਆ ਜਾਵੇ, ਕੋਈ ਚੂੰ ਦੀ ਚੈਂ ਨਹੀਂ ਕਰਦਾ। ਆਪਣੇ ਸਿੱਧੇ ਰਾਹੇ ਜਾਣਾ, ਸਿੱਧੇ ਆ ਜਾਣਾ ਵਾ। ਕਿਸੇ ਨੂੰ ਕੋਈ ਬੋਲਣਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਤੇ ਉਹ ਢਾਉਣਾ ਤੇ ਉਹਨੂੰ ਆ ਜਿਹਨਾਂ ਚੈਨੀ ਪਾਈ ਆ। ਦੂਜੇ ਨੂੰ ਢਾਉਂਦੇ ਆ? ਦੂਜੇ ਨੂੰ ਕੋਈ ਕੁਛ ਨਹੀਂ ਆਂਹਦਾ। ਤੇ ਇਹ ਸਭ ਤੋਂ ਚੰਗਾ ਵੀ ਸਾਦਾ ਹੀ ਵਿਆਹ ਕਰੀਏ ਤੇ ਬਹੁਤ ਜ਼ਿਆਦਾ ਚੰਗੀ ਗੱਲ ਆ। ਮੇਰੀ ਤੇ ਇਹੋ ਪਸੰਦ ਵਾ।
ਸਹਿਮਤ ਆ ਭਾਈ ਸਾਰੇ, ਮੈਂ ਸਹਿਮਤ ਹਾਂ।
ਤੂੰ ਵੀ ਸਹਿਮਤ ਆ?
ਸਹਿਮਤ ਹਾਂ।
ਤੂੰ ਸਹਿਮਤ ਆ ਨਾ? ਤੇ ਵੀ ਇਹ ਚੰਗਾ ਹੀ ਉਹ ਕੰਮ, ਬਹੁਤ ਸੋਹਣਾ ਕੰਮ ਆ, ਕੋਈ ਘਰ ਵੀ ਔਖਾ ਨਹੀਂ ਹੁੰਦਾ। ਤੇ ਜੇ 10-10 ਲੱਖ ਰੁਪਈਆ ਲਾ ਕੇ ਕਰ ਲਿਆ ਵਿਆਹ ਤੇ ਮੁੜ ਕੇ ਉਹ ਕਰਜ਼ਾ ਹੀ ਲਾਹੁੰਦੇ ਰਹੇ ਤੇ ਕੀ ਫਾਇਦਾ ਹੋਇਆ? ਕੋਈ ਫਾਇਦਾ?
ਲਓ ਜੀ, ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਬਾਕੀ ਗੱਲਾਂ ਤੁਹਾਡੇ ਨਾਲ ਅਗਲੇ ਵਲੌਗ 'ਚ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।